ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਬਾਕੀ ਦੀ ਗੱਲ ਆਹ ਦੇਖੋ ਜੀ, ਕਰਿਓ ਚੈੱਕ, ਝੋਟੀ ਹੈਗੀ ਚੰਗੀ ਅਫਸਰ। ਤੇ ਕਿੰਨੇ ਚਿਰ ਦੀ ਉਮਰ ਹੈ ਇਹਦੀ ਬਾਈ?
ਇਹ ਬੂਟੇ ਆਪਾਂ ਉਧਰੋਂ ਹੀ ਲਈ ਆ, ਮਈਆਂ ਲੈਣ ਗਏ ਸੀ ਹਰਿਆਣੇ 'ਚ।
ਅੱਛਾ, ਹਰਿਆਣੇ।
ਚੰਗੀ ਲੱਗੀ, ਸੋਹਣੀ ਲੱਗੀ ਤਾਂ ਲਈ ਆ।
ਨੰਬਰ ਕਿੰਨਾ ਆਪਣਾ ਬਾਈ?
9876347016।
ਪਿੰਡ ਸਹਿਣਾ।
ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ।
ਤੇ ਥਣ ਚਾਰ ਹੀ ਇਹਦੇ ਰਾਜ?
ਚਾਰੇ ਥਣ ਨਿਖੜਵੇਂ ਵਿੱਥੀ ਤੇ ਵੀਰੇ।
ਠੀਕ ਆ, ਆਹ ਦੇਖੋ।
ਉਹ ਕਹਿੰਦੇ ਵੀ ਤਾਰਾਂ ਕਰਦੀ ਸੀ, ਕਰਾਈ ਨਹੀਂ ਬੰਦਿਆਂ ਨੇ।
ਜਮਾਂ ਟੀਕਾ ਭਰਾਉਣ ਦੇ ਕਾਬਲ ਆ ਵੀਰੇ।
ਟੀਕੇ ਦੇ ਕਾਬਲ ਆ।
ਥਣ ਦੇਖੋ, ਖੋਲੋ ਇਹਨੂੰ ਤੋੜ ਕੇ ਰਾਜੂ, ਰਾਜੂ ਨੂੰ ਕਹੇ ਤੋੜ ਕੇ।
ਵਾਲੀ ਆ। ਤੋਰੀ ਰਾਜੂ ਇਹਨੂੰ।
ਤੇ ਟੀਕਾ ਭਰਾਉਣ ਦੇ ਜਮਾਂ ਕਾਬਲ ਆ ਹਨਾ।
ਤੂੰ ਤੋਰ ਦੇ, ਇਹਨੂੰ ਫੜਾ ਦੇ।
ਨਸਲ ਪੂਰੀ ਫੁੱਲ ਆ।
ਜਮਾ।
ਓਕੇ।
ਨਸਲ ਬਰੀਡ
ਜਮਾਂ ਕਾਬਲ। ਠੀਕ ਆ, ਫੇਸ ਦਿਖਾ ਦਈਏ। ਆਹ ਦੇਖੋ ਜੀ, ਫੇਸ ਕਰੋ ਜੀ ਚੈੱਕ। ਆਹ ਦੇਖੋ, ਕੁਆਲਿਟੀ ਕਰੋ ਚੈੱਕ ਫੇਸ ਦੀ, ਇੱਕ ਨੰਬਰ। ਤੇ ਰਾਜ, ਕਿੰਨੇ ਪੈਸੇ ਇਹਦੇ?
ਇਹਦਾ ਬਸ ਲੈਣ ਦੇਣ ਦੀ ਕਰਾਂਗੇ ਆਪਾਂ, ਬਾਹਲਾ
ਠੀਕ ਆ, ਠੀਕ ਆ ਵੀਰੇ, ਕੋਈ ਨਹੀਂ, ਤੋਰਾ ਤਾਰਾ ਕਰ। ਆਹ ਦੇਖੋ, ਫੇਸ ਕਰੋ ਚੈੱਕ, ਲੰਮੀ ਲੈ ਚੱਲ ਵੀਰੇ।
37,000 ਦੀ ਦੇ ਦਿਆਂਗੇ ਵੀਰੇ, ਮੁੱਲ 40 ਆ।
ਠੀਕ ਆ ਵੀਰੇ।
ਹਾਂ, ਮਾਣ ਤਾਨ ਕਰ ਦਾਂਗੇ।
ਓਕੇ, ਬਾਕੀ ਇਹ ਬਰੀਡ ਫੁੱਲ ਆ ਹਨਾ।
ਜਾਤ ਬਰੀਡ, ਕੱਲਾ ਕੱਲਾ ਥਣ।
ਆਹ ਦੇਖੋ ਜੀ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਚਾਰੇ ਹੀ ਥਣ ਲੱਗੇ ਵੇ ਆ ਕੱਟੀ ਦੇ ਤੇ ਕੱਟੀ ਕਮਾਲ ਦੀ ਆ। ਤੋਰਾ ਤਾਰਾ ਕਰ ਲਓ ਚੈੱਕ। ਆਹ ਦੇਖੋ ਜੀ, ਫੇਸ ਕਰੋ ਚੈੱਕ। ਤੇ ਕੋਈ ਗੱਲ ਨਹੀਂ ਵੀਰੇ, 37 ਰੇਟ ਕਰਿਆ, 35 ਚੋਂ ਵੀ ਤੁਹਾਡਾ ਮਾਣ ਤਾਨ ਬਾਈ ਨੇ ਕਰ ਦੇਣਾ ਜੀ।
ਸਿੰਗ ਸਿੰਗਾਰ ਪੂਰਾ ਗਾ, ਇਹ ਨਹੀਂ।
ਓਕੇ ਬਾਈ, ਓਕੇ। ਆਹ ਦੇਖੋ ਜੀ।
ਸਿੰਗੀ ਤੋਂ ਖੁੰਝਦੀ ਆ ਜਾਂ ਕੋਈ ਥਣ।
ਠੀਕ ਆ ਵੀਰੇ, ਠੀਕ ਆ ਵੀਰੇ, ਠੀਕ ਆ, ਠੀਕ।
ਸਾਰੀ ਓਕੇ ਆ ਜਮਾਂ।
ਦਿਖਾ ਦਿੰਨੇ ਆਪਾਂ ਫੇਰ ਥਣ। ਆਹ ਦੇਖੋ, ਝੋਲੀ ਪੂਰੀ ਫੁੱਲ ਆ ਹਨਾ, ਥਣ ਤਾਂ ਹੁਣੇ ਹੀ ਹੱਥ ਚ ਆਉਂਦੇ ਆ।
ਹਾਂ, ਪੂਰੇ ਕੱਲਾ ਕੱਲਾ ਵੀਰੇ।
ਓਕੇ ਵੀਰੇ। ਤੇ
ਬਾਈ ਨੇ ਲੈਣੀ ਆ ਪਾਲਣ ਦੀ ਖਾਤਰ ਟੀਕੇ ਦੇ ਕਾਬਲ ਆ।
ਕਰੇ ਸੰਪਰਕ ਹਨਾ। ਜਮਾਂ ਟੀਕੇ ਦੇ ਕਾਬਲ। ਇਹ ਉਧਰੋਂ ਲਈ ਸੀ ਫਿਰ ਕੱਲ ਹਰਿਆਣੇ?
ਉਧਰੋਂ ਲਈ, ਉਧਰੋਂ ਹੀ ਲਈ।
ਨਾਲ ਚੜਾ ਲਿਆਂਦੀ।
ਨਾਲ ਨਾਲ।
ਓਕੇ। ਤੇ ਰਾਜ, 37 ਮੁੱਲ ਆ ਹਨਾ?
ਹਾਂ, ਰੰਗ ਰੁੰਗ ਬਾਹਲਾ ਚੰਗਾ ਨਜਾਇਜ਼ ਆ।
35,000 ਚ ਹੋ ਜੂ ਮਾਣ ਤਾਨ?
ਚੱਲ ਕਰ ਦਿਆਂਗੇ ਯਾਰ ਮੌਕੇ ਤੇ।
ਓਕੇ।
ਪਾਲਣ ਵਾਲਾ ਬੰਦਾ ਹੋਵੇ ਪਰ।
ਠੀਕ ਆ, ਪਾਲਣਾ ਦੇਣੀ, ਪਾਲਣਾ ਇਹਨੂੰ ਹਨਾ, ਦੂਜੇ ਬੰਦੇ ਨੂੰ।
ਹਾਂ, ਧੋਖੇ ਨਾਲ ਅਗਲਾ ਕਹਿ ਦਿੰਦਾ ਉਹ।
ਉਵੇਂ ਨਹੀਂ ਦੇਣੀ ਆਪਾਂ।
ਹਾਂ, ਵਧੀਆ।
ਆਹ ਦੇਖੋ, ਫੇਸ ਕਰੋ ਚੈੱਕ।
ਸੇਵਾ ਵਾਲੇ ਥਾਂ ਜਾਵੇ।
ਤੇ ਲੱਤਾਂ ਲੁੱਤਾਂ ਪੂਰੀਆਂ, ਤੋਰ ਤਾਰ ਇੱਕ ਨੰਬਰ ਆ ਹਨਾ ਸਾਰੀ।
ਇੱਕ ਨੰਬਰ, ਪੈਰ ਪੂਰ ਜਮਾ ਸਿੱਧੇ।
ਠੀਕ ਆ ਜੀ, ਆਹ ਦੇਖੋ ਤੇ ਫੇਸ ਫੇਰ ਕਰੋ ਚੈੱਕ ਹਨਾ। ਦੇਖੋ, ਕਰੋ ਚੈੱਕ ਸਾਰੀ ਝੋਟੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।